ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹੋਈ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ, ਤੁਹਾਡੇ ਚੈਨਲ ਦਾ ਨਾਮ Monika Dhawan Official ਹੈ। ਔਰ ਜਿਹਨੇ ਜਿਹਨੇ ਮੈਨੂੰ ਫੋਲੋ ਅਪ ਨਹੀਂ ਕੀਤਾ, ਉਹ ਮੈਨੂੰ ਫੋਲੋ ਅਪ ਕਰ ਲਵੋ। ਔਰ YouTube ਮੇਰਾ ਪੇਜ ਜਿਹੜਾ ਹੈ Monika Dhawan Official ਤੇ ਹੀ ਹੈ। ਔਰ ਜਿਹਨੇ ਮੈਨੂੰ ਸਬਸਕ੍ਰਾਈਬ ਨਹੀਂ ਕੀਤਾ, ਮੈਨੂੰ ਉਸ ਜਗ੍ਹਾ ਤੋਂ ਵੀ YouTube ਤੋਂ ਸਬਸਕ੍ਰਾਈਬ ਕਰ ਲਵੋ। ਹਾਂਜੀ, ਪਰਿਵਾਰ ਸਮੇਤ ਸਭ ਠੀਕ ਠਾਕ ਹੋ, ਤੰਦਰੁਸਤ ਹੋਵੋਗੇ। ਮੈਂ ਭਗਵਾਨ ਅੱਗੇ ਦੁਆ ਕਰਾਂਗੀ ਕਿ ਤੁਸੀਂ ਆਪਣੇ ਘਰ ਵਿੱਚ ਰਾਜੀ ਖੁਸ਼ੀ ਤੇ ਵਧੀਆ ਵਧੀਆ ਰਹੋ। ਕੱਲ੍ਹ ਦਾ ਵੀਡੀਓ ਮੇਰਾ ਕੁਛ ਨਹੀਂ ਪਾਇਆ ਔਰ ਪਰਸੋਂ ਦਾ ਵੀਡੀਓ ਵੀ ਮੈਂ ਨਹੀਂ ਪਾਇਆ, ਕਿਉਂਕਿ ਥੋੜ੍ਹਾ ਜਿਹਾ ਕੁਛ ਠੀਕ ਨਹੀਂ ਚੱਲ ਰਿਹਾ, ਮਨ ਥੋੜ੍ਹਾ ਜਿਹਾ ਪਰੇਸ਼ਾਨ ਹੈ। ਔਰ ਤੁਹਾਨੂੰ ਪਤਾ, ਜਦੋਂ ਮੈਂ ਬਹੁਤ ਸਾਰਾ ਪਰੇਸ਼ਾਨ ਹੁੰਦੀ ਹਾਂ ਨਾ, ਮੈਂ ਉਦੋਂ ਵੀਡੀਓਜ਼ ਬਹੁਤ ਦੂਰ ਦੀ ਗੱਲ, ਮੈਂ ਘਰ ਦੇ ਕੰਮ ਦੇ ਵਿੱਚ ਵੀ ਆਪਣਾ ਆਪ ਨੂੰ ਮਤਲਬ ਲਗਨ 'ਚ ਨਹੀਂ ਰੱਖ ਪਾਉਂਦੀ। ਅਤੇ ਕਿਸੇ ਸਿਆਣੇ ਨੇ, ਸਮਝਦਾਰ ਨੇ ਸੱਚ ਹੀ ਕਿਹਾ ਹੈ ਕਿ ਜਦੋਂ ਤੁਹਾਡਾ ਮਨ ਅੰਦਰੋਂ ਨਾ ਆਵਾਜ਼ ਦੇਵੇ, ਓਨੀ ਦੇਰ ਤੱਕ ਹਰ ਇੱਕ ਚੀਜ਼ ਦਾ ਟਾਈਮ ਤਰੀਕਾ ਨਹੀਂ ਚੱਲ ਸਕਦਾ। ਕਿਸੇ ਵੇਲੇ ਕੀ ਹੈ ਕਿ ਮਹੀਨੇ 'ਚ ਇੱਕ ਵਾਰ ਜਾਂ ਅੱਧੀ ਵਾਰ ਟਾਈਮ ਦੇ ਵਿੱਚ ਕਿਤੇ ਨਾ ਕਿਤੇ ਮਨ ਉਦਾਸ ਅਤੇ ਪਰੇਸ਼ਾਨ ਹੋ ਹੀ ਜਾਂਦਾ। ਅਤੇ 2 ਦਿਨ ਵੀਡੀਓਜ਼ ਨਹੀਂ ਮੈਂ ਪਾਈ, ਉਹਦੇ ਵਿੱਚ ਵੀ ਥੋੜ੍ਹੀ ਮੇਰੀ ਪਰੇਸ਼ਾਨੀ, ਜਿਸ ਤਰ੍ਹਾਂ ਮਤਲਬ ਅੰਦਰੋਂ ਹੀ ਮਨ ਨਹੀਂ ਸੀਗਾ, ਦਿਲ ਉਦਾਸ, ਬਿਲਕੁਲ ਮਾਸੂਮ, ਦਿਮਾਗ ਕੁਛ ਹੋਰ ਹੀ ਸੋਚ ਰਿਹਾ ਹੈ। ਮਨ ਦੀ ਜਿਹੜੀ ਉਸਤਾ ਹੈ, ਮਤਲਬ ਟੈਨਸ਼ਨ ਹੈ ਜਿਹਨੂੰ ਕਹਿੰਦੇ, ਉਹ ਵੱਧਦੀ ਹੀ ਜਾ ਰਹੀ ਸੀ। ਔਰ ਬਾਕੀ ਦੇਖੋ, ਸੋਚਾਂ ਸੋਚਣ ਨਾਲ ਤਾਂ ਇਨਸਾਨ ਅੱਧਾ ਹੋ ਜਾਂਦਾ। ਮੇਰੀ ਤਰ੍ਹਾਂ ਜਿੱਦਾਂ ਮੈਂ 2 ਦਿਨ ਸੋਚਦੀ ਰਹੀ ਅਤੇ ਤੀਸਰੇ ਦਿਨ ਮੇਰੇ ਆਪਣੇ ਆਪ ਦਾ ਹੁਲੀਆ ਵਿਗੜ ਗਿਆ। ਔਰ ਢਿੱਡ ਹੈ, ਇਹਨੂੰ ਤਾਂ ਭੁੱਖ ਵੀ ਲੱਗਣੀ ਹੈ ਅਤੇ ਟੈਨਸ਼ਨਾਂ ਲੈ ਲੈ ਕੇ ਤਾਂ ਢਿੱਡ ਨੇ ਭਰ ਨਹੀਂ ਜਾਣਾ। ਬਾਕੀ ਦੇਖੋ, ਜਿਹੜਾ ਘਰ ਦਾ ਕੰਮ ਹੈ, ਚਾਹੇ ਫਿਰ ਰਸੋਈ ਘਰ ਹੈ, ਚਾਹੇ ਫਿਰ ਘਰ ਦਾ ਕੰਮ ਹੈ, ਜਾਂ ਫਿਰ ਬੱਚਿਆਂ ਦੇ ਪ੍ਰਤੀ ਸੌ ਰਿਸਪੋਂਸੀਬਿਲਟੀਆਂ ਨੇ, ਉਹ ਇੱਕ ਲੇਡੀਜ਼ ਨੂੰ ਭੁਗਤਾਨੀਆਂ ਹੀ ਪੈਂਦੀਆਂ ਨੇ। ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਕਈ ਵਾਰ ਕਿ ਜਦੋਂ ਅਸੀਂ ਮਤਲਬ ਜਿਸ ਚੀਜ਼ ਨੂੰ ਨਹੀਂ ਵੀ ਨਾ ਸੋਚਦੇ ਕਿ ਇਹ ਮਤਲਬ ਅੱਜ ਅਸੀਂ ਨਹੀਂ ਕਰਨਾ, ਜਾਂ ਮਤਲਬ ਅੱਜ ਅਸੀਂ ਪੂਰੇ ਆਪਣੇ ਆਪ ਨੂੰ ਰੈਸਟ ਦੇਣਾ, ਆਰਾਮ ਦੇਣਾ, ਅੱਜ ਅਸੀਂ ਉਸ ਮਤਲਬ ਬਾਹਰ ਦੇ ਕੰਮਾਂ ਨੂੰ ਸੌ ਨੂੰ ਨਿਬੇੜਨਾ ਹੈ, ਜਿਵੇਂ ਕਿ ਕੋਈ ਘਰ ਦੇ ਸੋਚ ਬੈੱਡ ਸ਼ੀਟਸ ਹੋ ਜਾਂਦੀਆਂ ਨੇ ਜਾਂ ਕਿਚਨ ਦੇ ਪ੍ਰਤੀ ਹੋ ਜਾਂਦੀਆਂ ਨੇ ਜਾਂ ਹੋਰ ਵੀ ਸਬਜ਼ੀਆਂ ਘਰ ਦੀਆਂ, ਜਿਸ ਚੀਜ਼ ਨੂੰ ਅਸੀਂ ਮਤਲਬ ਸੋਚਦੇ ਨਾ, ਉਹ ਚੀਜ਼ ਕੰਪਲਸਰੀ ਨਹੀਂ ਹੋ ਪਾਉਂਦੀ। ਮੈਂ ਅੱਗੇ ਵੀ ਹਰ ਇੱਕ ਵੀਡੀਓ ਦੇ ਵਿੱਚ ਆਪਣੇ ਆਪ ਨੂੰ ਤੁਹਾਨੂੰ ਕਹਿ ਪਾਈ ਹਾਂ ਕਿ ਜੋ ਮੈਂ ਸੋਚਦੀ ਹਾਂ ਨਾ, ਮੇਰੇ ਨਾਲ ਉਹ ਕੁਛ ਵੀ ਨਹੀਂ ਹੁੰਦਾ, ਔਰ ਜੋ ਮੈਂ ਨਾ ਸੋਚਿਆ ਹੋਵੇ, ਮੇਰੇ ਨਾਲ ਉਹ ਸਭ ਕੁਛ ਹੋ ਜਾਂਦਾ। ਔਰ ਬਸ ਮਨ ਥੋੜ੍ਹਾ ਪਰੇਸ਼ਾਨ ਸੀ। ਸਮਝਦਾਰ ਜਿਹੜਾ ਹੋਵੇ, ਮੇਰੀ ਤਰ੍ਹਾਂ ਤਾਂ ਨਹੀਂ, ਮੇਰੇ ਤੋਂ ਜ਼ਿਆਦਾ ਪਲੱਸ ਇਨਸਾਨ ਜਿਹੜਾ ਸਮਝਦਾਰ ਹੋਏਗਾ, ਉਹਨੂੰ ਪਤਾ ਲੱਗ ਜਾਏਗਾ ਕਿ ਇਹ ਗੱਲ ਦੀ ਟਾਕ ਕਿੱਥੋਂ ਆ ਰਹੀ ਹੈ, ਗੱਲ ਕਿਸ ਤਰ੍ਹਾਂ ਕਰ ਰਹੇ ਨੇ, ਕਿਸ ਚੀਜ਼ ਦੀ ਇਹਨਾਂ ਨੂੰ ਪਰੇਸ਼ਾਨੀ ਹੈ, ਕਿਸ ਚੀਜ਼ ਦੀ ਟੈਨਸ਼ਨਸ ਹੈ, ਉਹ ਸਮਝ ਆਏਗਾ। ਕਿਉਂਕਿ ਜਿਹਨੂੰ ਘਰ ਦੀਆਂ ਰਿਸਪੋਂਸੀਬਿਲਟੀਆਂ ਉਹਦੇ ਸਿਰ 'ਤੇ ਪਈਆਂ ਹੋਣ ਨਾ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਘਰ ਦਾ ਬੇਸ, ਘਰ ਦਾ ਤਰੀਕਾ, ਘਰ ਦਾ ਸੋ ਕੰਮ ਕਿਸ ਤਰ੍ਹਾਂ ਮਤਲਬ ਚੱਲਦਾ ਹੈ। ਬਾਕੀ ਚਲੋ, ਮੇਰੀ ਤਾਂ ਗੱਲਬਾਤ ਤੁਹਾਡੇ ਪ੍ਰਤੀ ਚੱਲਦੀ ਰਹੇਗੀ। ਬਾਕੀ 2 ਦਿਨ ਜਿਹੜੀ ਮੈਂ ਵੀਡੀਓਜ਼ ਨਹੀਂ ਪਾਈ, ਔਰ ਕੱਲ੍ਹ ਮੇਰੀ ਬੇਟੀ ਦਾ ਡਾਂਸ ਤੁਸੀਂ ਸਾਰਿਆਂ ਨੇ ਦੇਖਿਆ ਹੋਏਗਾ। ਉਹ ਥੋੜ੍ਹਾ ਮੇਰਾ ਵੱਡਾ ਟੀਵੀ, ਜਿੱਦਾਂ ਮਤਲਬ ਬਾਹਰ ਲੋਬੀ ਦਾ ਟੀਵੀ ਲਗਾ ਕੇ ਡਾਂਸਿੰਗ ਕਰ ਰਹੀ ਸੀ ਤੇ ਮੰਮਾ ਦਾ ਥੋੜ੍ਹਾ ਮੂਡ ਸੈਡ ਸੀ ਤੇ ਥੋੜ੍ਹਾ ਮਤਲਬ ਵਧੀਆ ਹੋ ਜਾਵੇ। ਦੇਖੋ, ਅਸੀਂ ਕਿੰਨਾ ਵੀ ਕਿਉਂ ਨਾ ਆਪਣੇ ਆਪ ਨੂੰ ਛੁਪਾ ਲਈਏ ਕੁਛ ਮਨ ਦੀਆਂ ਪਰੇਸ਼ਾਨੀਆਂ ਨੂੰ, ਪਰ ਬੱਚੇ ਅੱਜ ਦੇ ਟਾਈਮ ਦੇ ਵਿੱਚ ਝਟਪਟ ਸਮਝ ਜਾਂਦੇ ਨੇ ਕਿ ਮਾਂ ਸਾਡੀ ਪਰੇਸ਼ਾਨ ਹੈ ਜਾਂ ਪਾਪਾ ਸਾਡੇ ਪਰੇਸ਼ਾਨ ਆ ਜਾਂ ਭਈਆ ਸਾਡਾ ਪਰੇਸ਼ਾਨ ਹੈ। ਉਹ ਕਿਤੇ ਨਾ ਕਿਤੇ ਜਿਹੜੀਆਂ ਕਹਿੰਦੇ ਨਾ ਘਰ ਦੀਆਂ ਧੀਆਂ ਹੁੰਦੀਆਂ ਨੇ, ਉਹ ਫਰੋਲ ਹੀ ਲੈਂਦੀਆਂ ਨੇ ਮਾਵਾਂ ਧੀਆਂ ਦੇ ਦੁੱਖਾਂ ਨੂੰ। ਅਤੇ ਥੋੜ੍ਹਾ ਜਿਹਾ ਉਹਨਾਂ ਨੂੰ ਲੱਗਾ ਕਿ ਮੰਮਾ ਸੈਡ ਹੈ ਅਤੇ ਇਸ ਲਈ ਫਿਰ ਉਹਨੇ ਕੀ ਕੀਤਾ, ਮੈਨੂੰ ਖੁਸ਼ ਕਰਨ ਲਈ ਟੀਵੀ ਲਗਾ ਲਿੱਤਾ ਔਰ ਥੋੜ੍ਹਾ ਜਿਹਾ ਮੈਨੂੰ ਵੀ ਕੰਪੈਲ ਕੀਤਾ, ਮੰਮਾ ਡਾਂਸਿੰਗ ਕਰੋ। ਪਰ ਡਾਂਸਿੰਗ ਵੀ ਤਾਂ ਤਦ ਹੀ ਕਰ ਪਾਵਾਂ ਜੇ ਅੰਦਰੋਂ ਮਨ ਨਹੀਂ ਹੋਏਗਾ, ਤਾਂ ਫਿਰ ਡਾਂਸਿੰਗ ਦਾ ਵੀ ਕੀ ਫਾਇਦਾ, ਹੈ ਨਾ? ਅਤੇ ਇਸ ਲਈ ਕਿ ਇਹ ਕਦੀ ਕਦੀ ਸਾਰਿਆਂ ਨਾਲ ਹੋ ਜਾਂਦਾ। ਇਹ ਜ਼ਰੂਰੀ ਨਹੀਂ ਕਿ ਮੇਰੇ ਨਾਲ ਹੀ ਹੋਇਆ। ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ, ਜੈਂਟਸ ਹੈ, ਲੇਡੀਜ਼ ਹੈ, ਅਤੇ ਬਹੁਤ ਸਾਰਾ ਮਤਲਬ ਹੋ ਜਾਂਦਾ ਕਈ ਵਾਰ ਹਰ ਇੱਕ ਨੂੰ। ਮਹੀਨੇ 'ਚ ਇੱਕ ਵਾਰ ਜਾਂ ਦੋ ਵਾਰ ਟੈਨਸ਼ਨ ਦਿਮਾਗ 'ਤੇ ਵੈਸੇ ਹੀ ਪੈ ਜਾਂਦੀ ਹੈ, ਬਿਨਾਂ ਗੱਲ ਤੋਂ ਹੀ, ਬਿਨਾਂ ਵਜ੍ਹਾ ਤੋਂ ਹੀ। ਔਰ ਜੈਂਟਸ ਦੀ ਵੀ ਰਿਸਪੋਂਸੀਬਿਲਟੀ ਬਹੁਤ ਹੁੰਦੀ ਹੈ। ਹਰ ਇੱਕ ਜੈਂਟਸ ਸਵੇਰ ਤੋਂ ਜਾਂਦਾ ਹੈ ਆਪਣਾ ਮਤਲਬ ਕੁਛ ਸੋਚ ਕੇ ਆਰਟਸ ਕਿ ਅੱਜ ਅਸੀਂ ਇਹ ਕੰਮ ਕਰਨਾ, ਅੱਜ ਅਸੀਂ ਉਹ ਕੰਮ ਕਰਨਾ। ਇੱਕ ਪਰਮਾਤਮਾ ਦਾ, ਗੁਰੂ ਦਾ ਮੰਤਰ ਲੈ ਕੇ ਘਰੋਂ ਨਿਕਲਦਾ ਅਤੇ ਪਰ ਇਹ ਲਾਈਫ ਦੀ ਇੱਕ ਸੱਚੀ ਕਹਾਣੀ ਜ਼ਰੂਰ ਹੈ। ਕਹਿੰਦੇ ਨੇ ਥੋੜ੍ਹਾ ਜਿਹਾ ਔਖੇ ਸਮੇਂ ਦੇ ਵਿੱਚ ਗੁਰੂ ਮਹਾਰਾਜ ਜੀ ਪ੍ਰੀਖਿਆ ਜ਼ਰੂਰ ਲੈਂਦੇ ਨੇ ਕਿ ਉਹ ਭਗਤ ਮੇਰਾ ਭਟਕਿਆ ਤਾਂ ਨਹੀਂ, ਉਹ ਭਗਤ ਕਿਤੇ ਇੱਧਰ ਉੱਧਰ ਤਾਂ ਨਹੀਂ ਹੋਇਆ। ਅਤੇ ਜਿਹੜੀ ਉਹ ਪ੍ਰੀਖਿਆ ਹੈ ਨਾ, ਜੇ ਉਹਨਾਂ ਦੀ ਜ਼ਿੰਦਗੀ 'ਚ ਅਤੇ ਉਹਨਾਂ ਦੀ ਸੋਲਾਂ 'ਚ ਕਾਮਯਾਬ ਹੋ ਜਾਵੇ ਨਾ, ਤਾਂ ਉਹ ਗੁਰੂ ਮਹਾਰਾਜ ਜੀ ਉਸ ਤੋਂ ਵੀ ਜ਼ਿਆਦਾ ਵਧੀਆ ਤੋਂ ਵਧੀਆ ਉਸ ਬੰਦੇ ਨੂੰ ਤਰੱਕੀ ਦਿੰਦੇ ਨੇ। ਅਤੇ ਇਸ ਲਈ ਮੇਰਾ ਤਾਂ ਮੰਨਣਾ ਇਹੀ ਹੈ ਤੁਹਾਡੇ ਅੱਗੇ ਕਿ ਅਸੀਂ ਮਨ ਨੂੰ ਇੱਕ ਜਗ੍ਹਾ ਹੀ ਠਹਿਰਾਈਏ, ਮਨ ਨੂੰ ਭੜਕਾਈਏ ਨਾ। ਜਿਸ ਦਾ ਗੁਰੂ ਮੰਤਰ, ਗੁਰੂ ਗਿਆਨ ਲਿੱਤਾ ਉਸ ਦੇ ਨਾਲ ਆਪਣਾ ਸਾਂਝਾ ਕਰੀਏ। ਬਾਕੀ ਚਲੋ, ਜੇ ਸੋਚ ਇੱਕ ਰਿਸ਼ਤਾ ਜੇ ਕਿਤੇ ਤੁਹਾਨੂੰ ਜ਼ਿਆਦਾ ਕੰਪੈਲ ਕਰੇ ਵੀ, ਉਹਨੂੰ ਤੁਸੀਂ ਵੀ ਕਲੀਅਰ ਕਰ ਸਕਦੇ ਹੋ, ਕਿਉਂਕਿ ਕਹਿੰਦੇ ਨੇ ਇੱਕ ਤੋਂ ਦੋ ਇਨਸਾਨ ਨਾਲ ਗੱਲ ਕੀਤਾ ਥੋੜ੍ਹਾ ਮਨ ਹਲਕਾ ਹੋ ਜਾਂਦਾ। ਅਤੇ ਬਾਕੀ ਬੋਲਣ ਲਈ ਤਾਂ ਬਹੁਤ ਕੁਛ ਹੈ, ਪਰ ਅੱਜ ਮੂਡ ਥੋੜ੍ਹਾ ਥੋੜ੍ਹਾ 50-50, ਟੈਨਸ਼ਨਸ ਨੋਟਸ, ਥੋੜ੍ਹਾ ਜਿਹਾ ਮਾਇੰਡ ਥੋੜ੍ਹਾ ਜਿਹਾ ਨਾ ਸੈਟਿੰਗਸ ਨਹੀਂ ਹੈਗਾ ਹਜੇ। ਅਤੇ ਬਾਕੀ ਮੈਂ ਤੁਹਾਡੀ Monika Dhawan, ਤੁਹਾਡੇ ਚੈਨਲ ਦੇ ਨਾਲ ਮੈਂ ਮਿਲਦੀ ਰਵਾਂਗੀ। ਤੁਸੀਂ ਗੱਲਬਾਤ ਕਰਦੇ ਰਹਿਣਾ ਪਰਿਵਾਰ ਸਮੇਤ।
ਪਰਮਾਤਮਾ ਤੁਹਾਡੀ ਲਾਈਫ ਨੂੰ ਤੰਦਰੁਸਤੀਆਂ ਦੇਵੇ, ਤੁਹਾਡੇ ਪਰਿਵਾਰ ਸਮੇਤ ਤੁਹਾਨੂੰ ਵਧੀਆ ਵਧੀਆ ਰੱਖੇ। ਬਾਕੀ ਮੌਸਮ ਦਾ ਦੇਖਿਆ ਜਾਵੇ ਤਾਂ ਮੌਸਮ 50-50 ਹੋ ਚੁੱਕਿਆ ਹੈ। ਪਰਸੋਂ ਦਾ ਬਹੁਤ ਜ਼ਿਆਦਾ ਹਨੇਰ ਚੱਲਿਆ, ਇੰਨਾ ਕੁ ਜ਼ਿਆਦਾ ਹਨੇਰ ਕਿ ਕਹਿੰਦੇ ਨੇ ਕੁਦਰਤ ਦੇ ਰੰਗਾਂ ਨੂੰ ਕੋਈ ਬਦਲ ਨਹੀਂ ਸਕਦਾ। ਦੇਖੋ ਜੀ, ਦਿਨ ਵੇਲੇ ਨਾਰਮਲ ਸੁਨਸਾਨ ਧੁੱਪ ਵਰਗਾ ਸਿਸਟਮ ਸੀ, ਕਿਤੇ ਬਾਹਰ ਨਿਕਲਣ ਨੂੰ ਦਿਲ ਨਹੀਂ ਸੀ ਕਰ ਰਿਹਾ। ਅਤੇ ਸ਼ਾਮ ਤੋਂ ਬਾਅਦ ਜਦੋਂ ਜਿੱਥੇ ਹੀ ਮਤਲਬ 8 ਤੋਂ 9 ਵਜੇ ਦਾ ਪਾਸ ਪਾਸ ਟਾਈਮ ਸੀ ਰਾਤ ਦਾ, ਅਤੇ ਅਚਾਨਕ ਇੰਨਾ ਅੰਧੇਰਾ ਆਇਆ, ਇੰਨਾ ਅੰਧੇਰਾ ਆਇਆ ਕਿ ਤੁਸੀਂ ਮੰਨੋਗੇ, ਕਿਉਂਕਿ ਤੁਹਾਡੇ ਸਾਰਿਆਂ ਦੇ ਇੱਧਰਲੇ ਪਾਸੇ ਵੀ ਜਿਹੜਾ ਵੀ ਹੈ, ਤੁਸੀਂ ਹਨੇਰੀ ਮਿੱਟੀ ਕਣੀ ਦੇਖਿਆ ਹੀ ਹੋਏਗਾ, ਹੈ ਨਾ? ਅਤੇ ਚਲੋ, 2 ਦਿਨ ਬਾਅਦ ਥੋੜ੍ਹਾ ਮੌਸਮ ਜਿਹੜਾ ਕਿ ਥੋੜ੍ਹਾ ਵਧੀਆ ਹੋਇਆ ਕਿ ਮਤਲਬ ਪੱਖੇ ਵੀ ਥੋੜ੍ਹੇ ਠੰਡੇ ਹੋ ਗਏ, ਨਹੀਂ ਤਾਂ ਪੱਖੇ ਵੀ ਵਿਚਾਰੇ ਸੇਕ ਮਾਰਨੇ ਸ਼ੁਰੂ ਹੋ ਗਏ ਸੀ, ਕਿਉਂਕਿ ਜੇ ਧਰਤੀ ਮਾਂ ਉੱਪਰੋਂ ਗਰਮ ਹੋਏਗੀ ਤਾਂ ਪੱਖਿਆਂ ਨੇ ਤਾਂ ਆਪਣੇ ਆਪ ਹੀ ਸੇਕ ਮਾਰਨਾ ਹੈਗਾ। ਅਤੇ ਬਾਕੀ ਕੋਈ ਨਾ, ਜਲਦੀ ਤੁਹਾਡੇ ਨਾਲ ਫਿਰ ਤੋਂ ਵਧੀਆ ਵਧੀਆ ਮੂਡ ਦੇ ਵਿੱਚ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੀ। ਅਤੇ ਸੋਚਿਆ ਕਿ ਚਲੋ ਮੈਂ ਤੁਹਾਨੂੰ ਮੈਸੇਜ ਦੇ ਵਿੱਚ ਕਹਿ ਦੇਵਾਂ। ਬਹੁਤ ਸਾਰੇ ਮੈਸੇਂਜਰ ਦੇ ਮੈਸੇਜ ਦੇ ਵਿੱਚ ਕਹਿ ਰਹੇ ਸੀ, 2 ਦਿਨ ਹੋ ਚੱਲੇ ਨੇ, ਮੋਨਿਕਾ ਮੈਮ ਤੁਹਾਡੀ ਵੀਡੀਓ ਨਹੀਂ ਆਈ। ਪਤਾ ਨਹੀਂ ਮੈਨੂੰ ਕਿ ਮੇਰੀ ਵੀਡੀਓਸ ਪਤਾ ਨਹੀਂ ਕਈਆਂ ਨੂੰ ਪਸੰਦ ਵੀ ਆਉਂਦੀ ਹੈ ਅਤੇ ਕਈਆਂ ਨੂੰ ਨਹੀਂ ਵੀ ਪਸੰਦ ਆਉਂਦੀ। ਕਈ ਕਹਿੰਦੇ ਆ ਕਿ ਥੋੜ੍ਹੀ ਜਿਹੀ ਬਕਵਾਸ ਸਪੀਚ ਹੁੰਦੀ ਹੈ ਅਤੇ ਕਈ ਕਹਿੰਦੇ ਬਹੁਤ ਵਧੀਆ ਸਪੀਚ ਹੁੰਦੀ ਹੈ। ਅਤੇ ਦੇਖੋ ਜੀ, ਜਿਹੜੇ ਤਾਂ ਮੈਨੂੰ ਕਹਿੰਦੇ ਇਸ ਤਰ੍ਹਾਂ ਵਧੀਆ ਹੈ ਜਾਂ ਬਕਵਾਸ ਹੈ, ਤਾਂ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੀ ਹਾਂ, ਧੰਨਵਾਦ ਦਿੰਦੀ ਹਾਂ ਕਿ ਚਲੋ ਕੋਸ਼ਿਸ਼ ਮੇਰੀ ਆਪਣੇ ਆਪ ਦੀ ਬਣਦੀ ਰਹੇਗੀ ਕਿ ਮੈਂ ਉਸ ਤੋਂ ਵੀ ਜ਼ਿਆਦਾ ਵਧੀਆ ਵੀਡੀਓਸ ਉਹਨਾਂ ਲਈ ਬਣਾ ਪਾਵਾਂ ਜਾਂ ਗੱਲਬਾਤ ਕਰ ਪਾਵਾਂ। ਅਤੇ ਜਿਹੜੇ ਮੈਨੂੰ ਕਹਿੰਦੇ ਨੇ ਬਹੁਤ ਵਧੀਆ ਵੀਡੀਓਸ ਹੁੰਦੀਆਂ ਨੇ, ਅਤੇ ਉਹਨਾਂ ਲਈ ਮੈਂ ਦਿਲੋਂ ਸ਼ੁਕਰਗੁਜ਼ਾਰ ਅਤੇ ਧੰਨਵਾਦ ਕਰਦੀ ਹਾਂ। ਬਾਕੀ ਇਸ ਤਰ੍ਹਾਂ ਹੀ ਤੁਸੀਂ ਹਮੇਸ਼ਾ ਮੇਰੀ ਵੀਡੀਓਸ ਦੇ ਨਾਲ ਜੁੜਦੇ ਰਿਹਾ ਕਰੋ, ਗੱਲਬਾਤ ਅਸੀਂ ਕਰਦੇ ਰਵਾਂਗੇ। ਸੋ ਧੰਨਵਾਦ, thank you so much ਜੀ।